ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਆਪਣੇ ਪੰਜਾਬ ਦੇ ਵਿੱਚ ਛੋਟੇ-ਛੋਟੇ ਬੱਚਿਆਂ ਦੀਆਂ ਲੜਾਈਆਂ ਦੇਖ ਲਓ ਕਿੱਥੋਂ ਤੱਕ ਪਹੁੰਚ ਜਾਂਦੀਆਂ। ਛੋਟਾ ਜਿਹੀ ਉਮਰ ਦਾ ਉਹ ਬੰਦਾ ਜੋ ਪੰਡੋਰੀ ਕਹਿੰਦੇ, ਮਹਿਕ ਪੰਡੋਰੀ, ਤੇ ਕਿੰਨਾ ਜ਼ਿਆਦਾ ਦੇਖ ਲਓ ਕੰਮ ਵੱਧ ਗਿਆ। ਹੁਣ ਉੱਥੇ ਇੰਟੈਲੀਜੈਂਸ ਰਿਪੋਰਟਾਂ ਆ ਰਹੀਆਂ ਕਿ ਉੱਥੇ ਕੋਈ ਵੱਡਾ ਗੈਂਗਵਾਰ ਹੋ ਸਕਦੀ ਹੈ। ਤੇ ਇਹ ਲੜਾਈ ਦੇਖ ਲਓ ਸੋਸ਼ਲ ਮੀਡੀਆ ਤੋਂ ਸ਼ੁਰੂ ਹੋਈ ਹੈ ਤੇ ਕਿੱਥੋਂ ਕਿੱਡਾ ਵੱਡਾ ਰੂਪ ਲੈ ਗਈ, ਦੋ ਨੌਜਵਾਨਾਂ ਦੀ ਜਾਨ ਲੈ ਲਈ ਇਸ ਲੜਾਈ ਨੇ। ਤੇ ਇਹ ਬੇਸਮਝ ਬੰਦੇ ਆ, ਉਹੋ ਜਿਹੇ ਆਪਣੇ ਪੰਜਾਬੀ ਇਹਨਾਂ ਨੂੰ ਵਿਊ ਦਿੰਦੇ ਆ ਤੇ ਇਹਨਾਂ ਨੂੰ ਹੋਰ ਇਨਕਰੇਜ ਕਰਦੇ ਆ ਕਿ ਇਦਾਂ ਦੀਆਂ ਵੀਡੀਓ ਬਣਾਉਣ ਤੇ ਇਦਾਂ ਦੇ ਮਾੜਾ ਚੰਗਾ ਕਿਸੇ ਨੂੰ ਬੋਲਣ, ਤੇ ਉਹਦੀ ਫਿਰ ਗੱਲ ਵੱਧਦੀ ਵੱਧਦੀ ਦੇਖ ਲਓ ਕਿੱਥੋਂ ਤੱਕ ਚਲੇ ਜਾਂਦੀ। ਤੇ ਜੇ ਕੋਈ ਚੰਗੀ ਗੱਲ ਸੋਸ਼ਲ ਮੀਡੀਆ ਤੇ ਕਰਦਾ ਹੈ, ਉਹਨੂੰ ਵਿਊ ਵੱਧ ਤੋਂ ਵੱਧ 500, 1000, ਇਸ ਤੋਂ ਵੱਧ ਵਿਊ ਨਹੀਂ ਆਉਂਦੇ ਉਹਨੂੰ, ਤੇ ਲਾਈਕ ਤਾਂ ਕਰਦਾ ਹੀ ਕੋਈ ਨਹੀਂ। ਵਿਊ ਵੀ ਤਾਂ ਆ ਜਾਣਗੇ ਜੇ ਸ਼ੇਅਰ ਸ਼ੂਰ ਚੰਗੀ ਜਗ੍ਹਾ ਹੋ ਜਾਵੇ ਤੇ ਤਾਂ 500, 700, 1000 ਵਿਊ ਹੁੰਦਾ, ਤੇ ਨਹੀਂ ਤਾਂ ਬਹੁਤ ਘੱਟ। ਚੰਗੀ ਗੱਲ ਕੋਈ ਸੁਣਦਾ ਹੀ ਨਹੀਂ ਪੰਜਾਬੀ ਲੈਂਗੁਏਜ ਦੇ ਵਿੱਚ। ਤੇ ਦੇਖ ਲਓ ਕਈ ਬਿਨਾਂ ਸਿਰ ਪੈਰ ਦੀ ਗੱਲਾਂ ਨੂੰ ਕਿੰਨੇ ਮਿਲੀਅਨ ਚ ਵਿਊ ਜਾਂਦੇ ਆ। ਇੱਕ ਉਹ ਸੋਨੂ ਸੀਤੋ ਵਾਲੀ ਹੈ, ਉਹਦੀ ਮਾਂ ਦੀ ਇੱਕ ਆਡੀਓ ਆ, ਉਹ ਕਿੰਨੀ ਵਾਇਰਲ ਹੋ ਰਹੀ ਹੈ, ਮੇਰਾ ਮੁੰਡਾ ਨੀ ਲੱਭਣ ਡਿਆ ਜਿਹੜੀ। ਤੇ ਇਦਾਂ ਦੀਆਂ ਗੱਲਾਂ ਪੰਜਾਬੀਆਂ ਦਾ ਦੇਖ ਲਓ IQ level ਦੇਖ ਲਓ ਕਿੱਥੇ ਪਹੁੰਚ ਗਿਆ। ਐਡੀ ਵੱਡੀ ਕੁਰਬਾਨੀਆਂ ਵਾਲੀ ਤੇ ਮਾਰਸ਼ਲ ਕੌਮ ਜਿਹੜੀ ਥੋੜ੍ਹੀ ਜਿਹੀ ਗਿਣਤੀ 'ਚ ਹੋਣ ਦੇ ਬਾਵਜੂਦ ਵੀ 50 ਸਾਲ ਰਾਜ ਕਰ ਗਈ ਜਿਹੜੀ, ਤੇ ਇੰਨੀ ਸੈਕੂਲਰ ਕੌਮ ਜੇ ਦਰਬਾਰ ਸਾਹਿਬ ਤੇ ਕੋਈ ਸੋਨਾ ਚੜ੍ਹਾਇਆ ਤੇ ਨਾਲ ਨਾਲ ਵਿਸ਼ਵਨਾਥ ਮੰਦਿਰ ਤੇ ਵੀ ਚੜ੍ਹਾਇਆ ਜੋ ਬਨਾਰਸ, ਤੇ ਹੋਰ ਵੀ ਜਗ੍ਹਾ ਲਾਹੌਰ ਦੀ ਮਸਜਿਦ ਤੇ ਵੀ ਸੋਨਾ ਦਿੱਤਾ। ਇੰਨੀ ਜਾਣੀ ਸੈਕੂਲਰ, ਇਹ ਤਾਂ ਸੈਕੂਲਰ ਵਰਡ ਤਾਂ ਯਾਨੀ ਕਿ ਜਦੋਂ ਡੈਮੋਕ੍ਰੇਸੀ ਆਈ ਉਸ ਤੋਂ ਬਾਅਦ ਸ਼ੁਰੂ ਹੋਇਆ। ਤੇ ਦੇਖ ਲਓ ਰਾਜਿਆਂ ਦਾ ਰਾਜ ਸੀ ਜਦੋਂ, ਉਦੋਂ ਵੀ ਸੈਕੂਲਰ ਇੰਨਾ ਜ਼ਿਆਦਾ ਸਿਸਟਮ ਸੀ ਤੇ ਕੋਈ ਕਿਸੇ ਕਿਸਮ ਨੇ ਮਹਾਰਾਜਾ ਰਣਜੀਤ ਸਿੰਘ ਦੇ ਖਿਲਾਫ ਨਾ ਇਸਲਾਮ ਨੇ ਬਗਾਵਤ ਕੀਤੀ, ਨਾ ਸਨਾਤਨ ਨੇ ਤਾਂ ਚਲੋ ਕਰਨੀ ਕੀ, ਉਹ ਤਾਂ ਸਨਾਤਨ ਤੇ ਸਿੱਖਾਂ ਦਾ ਤਾਂ ਪਿਆਰ ਹੀ ਬਹੁਤ ਜ਼ਿਆਦਾ ਸੀ ਉਦੋਂ। ਉਸ ਤੋਂ ਬਾਅਦ ਅੰਗਰੇਜ਼ਾਂ ਨੇ ਐਸੀ ਚਾਲ ਚੱਲੀ ਕਿ ਉਹ ਪਿਆਰ ਸਾਰਾ ਖਤਮ ਹੁੰਦਾ ਹੁੰਦਾ ਖਤਮ ਹੋ ਰਿਹਾ ਹੌਲੀ ਹੌਲੀ। ਤੇ ਚਲੋ ਉਹ ਤਾਂ ਹੈ ਹੀ ਜੋ ਹੈ, ਪਰ ਅੱਜ ਜੋ ਸੋਸ਼ਲ ਮੀਡੀਆ ਤੇ ਦੇਖ ਲਓ ਤੁਸੀਂ ਕੀ ਕੁਛ ਹੋ ਰਿਹਾ ਹੈ। ਐਡੀ ਤਗੜੀ ਕੌਮ, ਐਡੇ ਵੱਡੇ ਵੱਡੀਆਂ ਕੁਰਬਾਨੀਆਂ ਦਿੱਤੀਆਂ, ਕਿੰਨਾ ਕੁਛ ਹੋਇਆ ਇਸ ਧਰਤੀ ਤੇ, ਤੇ ਅੱਜ ਦੇਖ ਲਓ ਕਿੱਧਰ ਨੂੰ ਜਾ ਰਹੀ ਹੈ। ਫਿਰ ਕਹਿੰਦੇ ਆ ਸਾਡੇ ਨਾਲ ਸਾਜ਼ਿਸ਼ਾਂ ਹੁੰਦੀਆਂ, ਸਾਡੇ ਨਾਲ ਨਸ਼ੇ ਫੈਲਾਏ ਜਾਂਦੇ ਆ ਇੱਥੇ, ਇਦਾਂ ਦੀਆਂ ਹੋਰ ਕੁਰੀਤੀਆਂ ਵਾੜੀਆਂ।